Sunny Deol, Diljit Dosanjh, Varun Dhawan, Ahan Shetty starrer film Border two ਦੀ ਪਹਿਲੀ ਝਲਕ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਇਸ ਦੇ ਪਹਿਲੇ ਟੀਜ਼ਰ ਨੂੰ ਜਿਹੜੀ ਹੈ ਹਰੀ ਝੰਡੀ ਮਿਲੀ ਔਰ ਸੈਂਸਰ ਬੋਰਡ ਨੇ ਇਸ ਨੂੰ ਯੂਏ ਸਰਟੀਫਿਕੇਟ ਦਿੱਤਾ ਹੈ ਔਰ ਇਸ ਦੀ ਪਹਿਲੀ ਝਲਕ ਜਿਹੜੀ ਹੈ ਪੰਦਰਾਂ ਅਗਸਤ ਤੋਂ ਦਿਖਾਣੀ ਸ਼ੁਰੂ ਕਰ ਦਿੱਤੀ ਗਈ ਹੈ। ਟ੍ਰੇਲਰ ਕਦੋਂ ਤੱਕ ਆਏਗਾ, ਫਿਲਮ ਦੇ ਨਾਲ ਜੁੜੀਆਂ ਹੋਰ ਕੁਝ ਦਿਲਚਸਪ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਕਦੋਂ ਜਿਹੜੀ ਫਿਲਮ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਆਓ ਸ਼ੁਰੂ ਕਰਦੇ ਹਾਂ। ਸੰਨੀ ਦਿਓਲ, ਵਰੁਣ ਧਵਨ, ਦਿਲਜੀਤ ਦੋਸਾਂਝ ਅਤੇ ਅਹਾਨ ਸ਼ੈਟੀ ਦੀ ਬਹੁਤ ਚਰਚਿਤ ਅਤੇ ਕਾਫੀ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਵਾਰ ਡਰਾਮਾ ਫਿਲਮ ਬਾਰਡਰ ਦੋ ਬਾਰੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ। ਫਿਲਮ ਦੇ ਪਹਿਲੇ ਟੀਜ਼ਰ ਨੂੰ Censor Board of Film Certification ਯਾਨੀ ਕਿ C B F C ਤੋਂ ਹਰੀ ਝੰਡੀ ਮਿਲ ਗਈ। ਜੀ ਹਾਂ, ਤੁਹਾਨੂੰ ਫਿਲਮ ਦਾ ਪਹਿਲਾ ਲੁੱਕ ਜਿਹੜਾ ਹੈ ਉਹ ਦੇਖਣ ਨੂੰ ਮਿਲ ਚੁੱਕਿਆ ਹੈ ਤੇ ਜਲਦੀ ਹੀ ਅਗਲਾ ਟੀਜ਼ਰ ਤੇ ਫਿਲਮ ਦਾ ਟ੍ਰੇਲਰ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਫਿਲਮ ਨਿਰਮਾਤਾਵਾਂ ਨੇ ਟੀਜ਼ਰ ਦੇ ਨਾਲ ਦਰਸ਼ਕਾਂ ਤੱਕ ਪਹੁੰਚ ਦੇ ਲਈ ਇੱਕ ਖਾਸ ਰਣਨੀਤੀ ਬਣਾਈ। ਇਹ ਟੀਜ਼ਰ ਰਿਤਿਕ ਰੋਸ਼ਨ ਅਤੇ ਜੂਨੀਅਰ ਐਨਟੀਆਰ ਦੀ ਫਿਲਮ ਵਾਰ ਦੋ ਦੇ ਨਾਲ ਸਿਨੇਮਾ ਘਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ, ਜੋ ਕਿ ਆਜ਼ਾਦੀ ਦਿਹਾੜੇ ਦੇ ਮੌਕੇ ਦੇ ਉੱਤੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਦਰਸ਼ਕਾਂ ਦੀਆਂ ਦੇਸ਼ ਭਗਤੀ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਟੀਜ਼ਰ ਉਹਨਾਂ ਹੀ ਸਿਨੇਮਾ ਘਰਾਂ ਦੇ ਵਿੱਚ ਪ੍ਰਦਰਸ਼ਿਤ ਕੀਤਾ ਗਿਆ ਜਿੱਥੇ ਵਾਰ ਦੋ ਦਿਖਾਈ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਫਿਲਮ ਦੀ ਟੀਮ ਨੇ ਸੱਤ ਅਗਸਤ ਨੂੰ ਆਪਣੀ ਪਹਿਲੀ ਝਲਕ ਯਾਨੀ ਕਿ ਟੀਜ਼ਰ ਸੈਂਸਰ ਬੋਰਡ ਨੂੰ ਭੇਜਿਆ ਸੀ, ਜਿਸ ਨੂੰ ਸੈਂਸਰ ਬੋਰਡ ਨੇ ਯੂਏ ਸਰਟੀਫਿਕੇਟ ਦੇ ਨਾਲ ਪਾਸ ਕਰ ਦਿੱਤਾ। ਟੀਜ਼ਰ ਦੀ ਮਿਆਦ ਇੱਕ ਮਿੰਟ ਦਸ ਸੈਕਿੰਡ ਦੀ ਹੈ। ਇਸ ਪ੍ਰਮੋਸ਼ਨਲ ਕਲਿੱਪ ਨੂੰ ਡੇਟ ਅਨਾਉਂਸਮੈਂਟ ਟੀਜ਼ਰ ਨਾਮ ਦਿੱਤਾ ਗਿਆ, ਜਿਸ ਦੇ ਵਿੱਚ ਫਿਲਮ ਦੀ ਰਿਲੀਜ਼ ਮਿਤੀ ਅਤੇ ਕਹਾਣੀ ਦੀ ਕੁਝ ਝਲਕ ਦਿਖਾਈ ਪੈਂਦੀ ਹੈ। ਟੀਜ਼ਰ ਦੇ ਵਿੱਚ ਭਾਰਤ ਪਾਕਿਸਤਾਨ ਟਕਰਾਅ ਅਤੇ ਸੈਨਿਕਾਂ ਦੇ ਜਜ਼ਬੇ ਨੂੰ ਦਰਸਾਇਆ ਗਿਆ। ਇਹ ਇੱਕ ਭਾਵਨਾਤਮਕ ਅਤੇ ਐਡਰੇਨਾਲਿਨ ਪੰਪਿੰਗ ਟੀਜ਼ਰ ਹੈ, ਜੋ ਕਿ ਸੰਨੀ ਦਿਓਲ ਦੀ ਜ਼ਬਰਦਸਤ ਵਾਪਸੀ ਦੀ ਝਲਕ ਵੀ ਦਿੰਦਾ ਹੈ। ਬਾਰਡਰ ਦੋ ਦਾ ਨਿਰਦੇਸ਼ਨ ਅਨੁਰਾਗ ਸਿੰਘ ਨੇ ਕੀਤਾ ਹੈ, ਜੋ ਕਿ ਪਹਿਲਾਂ ਕਈ ਦੇਸ਼ ਭਗਤੀ ਅਤੇ ਯੁੱਧ ਆਧਾਰਿਤ ਫਿਲਮਾਂ ਦੇ ਵਿੱਚ ਆਪਣਾ ਨਿਰਦੇਸ਼ਨ ਦਾ ਹੁਨਰ ਦਿਖਾ ਚੁੱਕੇ ਨੇ। ਇਹ ਫਿਲਮ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਅਤੇ ਨਿਧੀ ਦੱਤਾ ਸਾਂਝੇ ਤੌਰ ਦੇ ਉੱਤੇ ਬਣਾ ਰਹੇ ਨੇ। ਜੇਪੀ ਦੱਤਾ ਉਹੀ ਨਿਰਦੇਸ਼ਕ ਨੇ ਜਿਨ੍ਹਾਂ ਨੇ ਅਸਲ ਬਾਰਡਰ ਬਣਾਈ ਸੀ, ਜਿਸ ਨੂੰ ਅਜੇ ਵੀ ਦੇਸ਼ ਭਗਤੀ ਵਾਲੀਆਂ ਫਿਲਮਾਂ ਦੀ ਇੱਕ ਉਦਾਹਰਨ ਦੇ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ। ਫਿਲਮ ਦੀ ਰਿਲੀਜ਼ ਡੇਟ ਦਾ ਐਲਾਨ ਵੀ ਟੀਜ਼ਰ ਦੇ ਰਾਹੀਂ ਕੀਤਾ ਗਿਆ। ਇਸ ਫਿਲਮ ਨੂੰ ਗਣਤੰਤਰ ਦਿਵਸ ਮੌਕੇ ਦੇ ਉੱਤੇ ਰਿਲੀਜ਼ ਕਰਨ ਦੀ ਯੋਜਨਾ ਬਣਾਈ ਗਈ ਹੈ, ਯਾਨੀ ਕਿ ਇਹ ਫਿਲਮ ਅਗਲੇ ਸਾਲ ਛੱਬੀ ਜਨਵਰੀ ਦੇ ਹਫ਼ਤੇ ਦੇ ਵਿੱਚ ਬਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਰਿਲੀਜ਼ ਕੀਤੀ ਜਾਏਗੀ।
ਸੰਨੀ ਦਿਓਲ ਦੀ ਗੱਲ ਕੀਤੀ ਜਾਵੇ ਤਾਂ ਸੰਨੀ ਦਿਓਲ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਫਿਲਮ ਦਾ ਪਹਿਲਾ ਲੁੱਕ ਆਪਣੇ ਫੈਨਸ ਦੇ ਨਾਲ ਸਾਂਝਾ ਕੀਤਾ। ਉਹਨਾਂ ਨੇ ਨਾਲ ਹੀ ਕੈਪਸ਼ਨ ਦੇ ਵਿੱਚ ਲਿਖਿਆ, "ਹਿੰਦੁਸਤਾਨ ਕੇ ਲਈ ਲੜेंगे ਫਿਰ ਇੱਕ ਬਾਰ।" ਨਾਲ ਹੀ ਉਹਨਾਂ ਨੇ ਫਿਲਮ ਦੀ ਰਿਲੀਜ਼ ਡੇਟ ਬਾਈ ਜਨਵਰੀ ਦੋ ਹਜ਼ਾਰ ਛੱਬੀ ਦੀ ਵੀ ਜਾਣਕਾਰੀ ਸਾਂਝੀ ਕੀਤੀ। ਸੰਨੀ ਦਿਓਲ ਦੀ ਬਾਰਡਰ ਫਿਲਮ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਰਿਲੀਜ਼ ਹੋਈ ਸੀ, ਜਿਸ ਨੂੰ ਦਰਸ਼ਕਾਂ ਦਾ ਭਰਪੂਰ ਪਿਆਰ ਮਿਲਿਆ ਸੀ ਅਤੇ ਬਾਰਡਰ ਉਸ ਸਾਲ ਦੀ ਸਭ ਤੋਂ ਵੱਡੀ ਫਿਲਮ ਬਣ ਗਈ ਸੀ। ਹੁਣ ਅਠਾਈ ਸਾਲਾਂ ਬਾਅਦ ਇਸ ਫਿਲਮ ਦੇ ਦੂਜੇ ਭਾਗ ਨੂੰ ਬਣਾਇਆ ਗਿਆ ਅਤੇ ਫਿਲਮ ਹੁਣ ਰਿਲੀਜ਼ ਦੇ ਲਈ ਤਿਆਰ ਹੈ। ਦਰਅਸਲ ਜਿਸ ਤਰੀਕੇ ਦੇ ਨਾਲ ਸੰਨੀ ਦਿਓਲ ਦੀ ਗਦਰ ਦੋ ਦੇ ਵਿੱਚ ਵਾਪਸੀ ਹੋਈ, ਉਸ ਨੇ ਇੱਕ ਇਤਿਹਾਸ ਹੀ ਰਚ ਦਿੱਤਾ ਸੀ। ਗਦਰ ਦੋ ਦੀ ਕਾਮਯਾਬੀ ਨੂੰ ਦੇਖਦੇ ਹੋਏ ਇਹ ਗੱਲ ਵੀ ਸਾਫ਼ ਹੋ ਗਈ ਸੀ ਕਿ ਹੁਣ ਬਾਰਡਰ ਦੋ ਵੀ ਜ਼ਰੂਰ ਆਏਗੀ। ਸੰਨੀ ਦਿਓਲ ਨੇ ਦੇਸ਼ ਭਗਤੀ ਵਾਲੀਆਂ ਕਈ ਫਿਲਮਾਂ ਕੀਤੀਆਂ ਨੇ, ਜਿਸ ਕਰਕੇ ਉਹਨਾਂ ਦੇ ਨਾਲ ਲੋਕਾਂ ਦੀ ਭਾਵਨਾਵਾਂ ਵੀ ਉਸੇ ਤਰੀਕੇ ਦੇ ਨਾਲ ਜੁੜ ਚੁੱਕੀਆਂ ਨੇ ਅਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਕਿਰਦਾਰਾਂ ਦੇ ਵਿੱਚ ਦੇਖਣਾ ਦਰਸ਼ਕਾਂ ਨੂੰ ਸਭ ਤੋਂ ਜ਼ਿਆਦਾ ਪਸੰਦ ਹੈ। ਜੇਕਰ ਬਾਰਡਰ ਦੇ ਵਿੱਚ ਨਿਭਾਏ ਉਹਨਾਂ ਦੇ ਕਿਰਦਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਉਸੇ ਤਰੀਕੇ ਦੇ ਨਾਲ ਜ਼ਿੰਦਾ ਹੈ। ਇਸੇ ਲਈ ਇਸ ਵਾਰ ਬਾਰਡਰ ਦੋ ਦੀ ਜਦੋਂ ਪਹਿਲੀ ਝਲਕ ਸਾਹਮਣੇ ਆਈ ਤਾਂ ਉਸ ਨੂੰ ਵੀ ਪਹਿਲੀ ਬਾਰਡਰ ਫਿਲਮ ਦੇ ਪੋਸਟਰ ਦੀ ਤਰ੍ਹਾਂ ਹੀ ਬਣਾਇਆ ਗਿਆ। ਉਂਝ ਵੀ ਫਿਲਮ ਦੇ ਬਹੁਤ ਸਾਰੇ ਸੀਨਜ਼ ਪਹਿਲੀ ਫਿਲਮ ਵਾਂਗ ਹੀ ਸ਼ੂਟ ਕੀਤੇ ਗਏ ਨੇ। ਖੈਰ, ਅਜੇ ਫਿਲਮ ਦੇ ਅਗਲੇ ਟੀਜ਼ਰ, ਟ੍ਰੇਲਰ ਅਤੇ ਗੀਤਾਂ ਦਾ ਇੰਤਜ਼ਾਰ ਹੈ, ਜੋ ਕਿ ਹੌਲੀ-ਹੌਲੀ ਰਿਲੀਜ਼ ਕੀਤੇ ਜਾਣ ਵਾਲੇ ਨੇ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਦੇ ਕਿਰਦਾਰ ਨੂੰ ਦੇਖਣ ਲਈ ਵੀ ਦਰਸ਼ਕਾਂ ਦੇ ਵਿੱਚ ਕਾਫੀ ਉਤਸੁਕਤਾ ਹੈ। ਦਿਲਜੀਤ ਤੋਂ ਇਲਾਵਾ ਵਰੁਣ ਧਵਨ ਦਾ ਫਿਲਮ ਦੇ ਵਿੱਚ ਕਾਫੀ ਅਹਿਮ ਕਿਰਦਾਰ ਹੈ ਅਤੇ ਅਹਾਨ ਸ਼ੈਟੀ ਲਈ ਵੀ ਦਰਸ਼ਕ ਕਾਫੀ ਜ਼ਿਆਦਾ ਐਕਸਾਈਟਿਡ ਨੇ। ਤੁਹਾਨੂੰ ਬਾਰਡਰ ਦੋ ਦੀ ਇਹ ਪਹਿਲੀ ਝਲਕ ਕਿਵੇਂ ਦੀ ਲੱਗੀ? ਤੁਸੀਂ ਆਪਣੀ ਰਾਏ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਸਾਂਝੀ ਜ਼ਰੂਰ ਕਰਨਾ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਤੇ ਫੋਲੋ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।